ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਇਆ, ਤਾਪ ਪਾਪ ਸਭ ਮਿਟੈ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ, ਰਾਖਨ ਹਾਰੇ ਰਾਖਿਆ ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਅਪਨਿਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ।
ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਿਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਿਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਿਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੀ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਇਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਇਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਇਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ। ਰਾਗ ਬਿਲਾਵਲ ਮਹੱਲਾ ਪੰਜਵਾ ਦੌਪਦੇ ਘਰ ਪੰਜਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਵਰ ਉਪਾਵ ਸਭ ਤਿਆਗਿਆ, ਦਾਰੂ ਨਾਮ ਲਇਆ। ਤਾਪ ਪਾਪ ਸਭ ਮਿਟੈ ਰੋਗ, ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ, ਸਗਲਾ ਦੁਖ ਗਿਆ। ਰਾਖਨ ਹਾਰੇ ਰਾਖਿਆ, ਆਪਣੀ ਕਰਮਇਆ। ਰਹਾਉ। ਬਾਹਾਂ ਪਕੜ ਪ੍ਰਭ ਕਾਢਿਆ, ਕੀਨਾ ਅਪਨਇਆ। ਸਿਮਰ ਸਿਮਰ ਮਨ ਤਨ ਸੁਖੀ, ਨਾਨਕ ਨਿਰਭਇਆ।